ਸਾਡਾ ਭਾਵੇਂ ਕੱਖ ਨਾ ਰੱਖ, ਪਰ ਆਪਣੇ ਤੋਂ ਵੱਖ ਨਾ ਰੱਖ। ਦਿਲ ਦੇਣਾ ਸੀ ਦੇ ਛੱਡਿਆ, ਤੇਰੀ ਮਰਜ਼ੀ ਰੱਖ ਨਾ ਰੱਖ। ਡੱਕਣੀਆਂ ਨੇ ਤੇ ਸਾਹਵਾਂ ਡੱਕ, ਧੁਖਦੀ ਉੱਤੇ ਕੱਖ ਨਾ ਰੱਖ। ਵੇਖਣ ਤੇ ਪਾਬੰਦੀ ਨਹੀਂ, ਵੇਖਣ ਤੇ ਪਾਬੰਦੀ ਨਹੀਂ, ਪਰ ਸਾਡੇ ਤੇ ਅੱਖ ਨਾ ਰੱਖ। ਨਾਜ਼ ਅਦਾਵਾਂ ਆਪਣੀ ਥਾਂ, ਨਾਜ਼ ਅਦਾਵਾਂ ਆਪਣੀ ਥਾਂ, ਹੱਦੋਂ ਬਹੁਤੀ ਦੱਖ ਨਾ ਰੱਖ। ਸਾਡਾ ਭਾਵੇਂ ਕੱਖ ਨਾ ਰੱਖ, ਪਰ ਆਪਣੇ ਤੋਂ ਵੱਖ ਨਾ ਰੱਖ।